ਵੇ ਭੂਤਿਓ, ਮੈਂ ਨਾ ਜਾਈ।
ਨਵਦੀਪ,
ਪਿੰਦਰ, ਮੈਨੂੰ ਹੱਥ ਨਾ ਲੈ, ਮੇਰੇ ਲਾਗੋਂ ਪਰਾਂ ਹੋ ਜਾਓ।
ਨਵਦੀਪ ਤੂੰ ਜਿੰਦਾ ਵਾ?
ਆਹੋ, ਜਿੰਦਾ ਵਾਂ।
ਮੰਮੀ, ਨਵਦੀਪ।
ਹਾਏ ਵੇ, ਨਹੀਂ ਨਹੀਂ ਨਵਦੀਪ, ਇਹ ਭੂਤ ਵਾ, ਭੂਤ ਵਾ।
ਉਹ ਮੰਮੀ, ਪਰਾਂ ਹੋਵੋ ਤੁਸੀਂ।
ਵੀ ਆਦਾ ਭੂਤ ਵਾ। ਹਾਏ, ਇਹ ਭੂਤ ਵਾ।
ਉਹ ਮੇਰੀ
ਉਹ ਭੂਤ ਨਾ ਤੁਸੀਂ ਜੇ ਸਾਰਾ ਟੱਬਰ, ਮੇਰੀ ਧੀ ਤੇ ਜਿੰਦੀ ਜਾਗਦੀ ਆ।
ਨਵਦੀਪ ਤੂੰ ਗਈ ਕਿੱਥੇ ਹੈ?
ਪਿੰਦਰ, ਮੈਨੂੰ ਛੱਡ ਦੋ, ਮੈਂ ਤੁਹਾਨੂੰ ਚੰਬੜ ਜਾਣਾ ਵਾ।
ਡੈਡੀ, ਮਿਲੀ ਕਿੱਥੋਂ ਤੁਹਾਨੂੰ?
ਨਾ ਤੁਹਾਨੂੰ ਤਾਂ ਕੋਈ ਫਿਕਰ ਨਹੀਂ ਨਾ, ਜਿੱਥੋਂ ਮਰਜ਼ੀ ਮਿਲੀ ਹੋਵੇ।
ਮੈਨੂੰ ਨਾ
ਮੈਨੂੰ ਯਕੀਨ ਨਹੀਂ ਹੋਣ ਡਿਆ ਨਵਦੀਪ, ਸੱਚੀ।
ਆ ਹੁਣ ਕੀ ਡਿਆ ਇੱਥੇ? ਆ ਕੁੜੀ ਕੌਣ ਆ?
ਡੈਡੀ, ਨਵਦੀਪ।
ਹੈਂ?
ਇਹ ਨਵਦੀਪ ਨਹੀਂ ਆ।
ਹੁਣ ਉਹ ਭੂਤ ਬਣ ਗਈ।
ਨਵਦੀਪ ਨਹੀਂ ਆਏ।
ਹੈਂ?
ਨਵਦੀਪ ਤੂੰ ਗਈ ਕਿੱਥੇ ਹੈ?
ਆਪਣੀ ਮਾਂ ਨੂੰ ਪੁੱਛੋ ਮੈਂ ਕਿੱਥੇ ਗਈ ਹਾਂ।
ਇਹਨੂੰ ਪੁੱਛ, ਨਾਲੇ ਆਪਣੀ ਭੈਣ ਨੂੰ ਪੁੱਛਣਾ ਸੀ, ਉਹ ਤਾਂ ਹੁਣ ਮਰ ਗਈ ਆ। ਇਹਨੂੰ ਪੁੱਛ ਆ ਜਿਹੜੀ ਉਹ।
ਮੈਨੂੰ ਕੀ ਪਤਾ ਵਾ, ਇਹ ਭੂਤ ਵਾ।
ਜਿਹੜੇ ਭੂਤ ਭੂਤ ਕਰਨ ਦੇ ਨੇ, ਪੁੱਛੋ ਇਹਨਾਂ ਨੂੰ ਕਿੱਦਾਂ ਭੂਤ ਬਣੀ ਆ ਮੈਂ।
ਮੰਮੀ, ਗੱਲ ਕੀ ਏ?
ਵੇ ਭੂਤਿਓ, ਇਹ ਤਾਂ ਪਿਓ ਲੈ ਟੂਣਾ ਕਰਕੇ ਮੈਨੇ ਮਾਰ ਦੇਣਾ, ਖਾਲੀ ਚੰਬੜ ਜਾਣਾ ਸਾਰਿਆਂ ਨੂੰ।
ਵੇਖੋ ਇਹਦੇ ਹੱਲ ਵੇਖ,
ਉਹ ਮੰਮੀ,
ਆ ਜਾਓ,
ਆ ਵੇਖ ਇਹਦੇ ਹੱਲ।
ਤੇ ਕਰਨ ਕੀ ਡਏ ਹੋ?
ਆ ਜਾਓ, ਮੈਨੂੰ ਪਤਾ ਹੈ ਭੂਤ ਵਾ, ਇਹ ਸੱਚ ਨਹੀਂ ਆ।
ਇੱਧਰ ਆ ਜਾ ਵੇ, ਇੱਧਰ ਆ ਜਾ।
ਉਹ ਡੈਡੀ, ਤੁਸੀਂ ਸ਼ਦਾਈ ਹੋ ਗਏ ਹੋ।
ਮੇਰੀ ਗੱਲ ਸੁਣ ਲੈ, ਇੱਧਰ ਆ ਜਾ ਪੁੱਤ।
ਮੇਰੀ ਗੱਲ ਤੇ ਸੁਣੋ।
ਮੈਨੂੰ ਪਤਾ ਵਾ ਭੂਤ ਵਾ, ਕਿਉਂ ਨਹੀਂ ਮੰਨਦਾ ਤੂੰ?
ਤੁਸੀਂ ਚੁੱਪ ਕਰਕੇ ਬਹਿ ਜਾਓ।
ਨਹੀਂ, ਮੈਂ ਨਹੀਂ ਮੰਨਦੀ, ਮੈਂ ਨਹੀਂ ਮੰਨਦੀ। ਅਮਨਦੀਪ ਵਾ।
ਉਹ ਕੀ ਤੁਸੀਂ ਤਮਾਸ਼ਾ ਲਾਇਆ ਸਾਰੇ ਟੱਬਰ ਨੇ? ਆ ਹੁਣ ਕੀ ਡਿਆ ਇੱਥੇ?
ਉਹ ਡੈਡੀ, ਤੁਸੀਂ ਹੋਸ਼ ਤੋਂ ਕੰਮ ਲਵੋ। ਉਹ ਨਵਦੀਪ ਏ।
ਉਹ ਕੀ ਪਤਾ ਕਿਹਨੂੰ ਲੈ ਆਇਆ ਵਾ ਯਾਰ।
ਉਹ ਮੇਰੀ ਕੁੜੀ ਜਿੰਦੀ ਜਾਗਦੀ ਆ, ਮੇਰੀ ਧੀ ਨੂੰ ਮਾਰਿਆ ਇਹਨਾਂ ਨੇ।
ਇਹ ਝੂਠ ਬੋਲਦੇ, ਝੂਠ ਵਾ।
ਮੰਮੀ, ਮੈਨੂੰ ਕੁਛ ਨਹੀਂ ਹੋਇਆ, ਮੈਂ ਬਚ ਗਈ ਆ।
ਉਹ ਕੀ ਕਹਿਣ ਦੇ ਆ ਓਏ?
ਉਹ ਕੁਦਰਤ ਵੱਲੋਂ ਬਚ ਗਈ, ਦੋਵੇਂ
ਇਹ ਮੇਰਾ ਨਾਂ
ਹੈਂ?
ਮਾਰ ਕੇ ਸੁੱਟ ਆਈਆਂ ਉਹਨੂੰ।
ਲਾਉਣ ਦੇ, ਇਹ ਮੇਰਾ ਨਾਂ ਲਾਉਣ ਦੇ, ਮੈਂ ਕੋ ਮਾਰਨਾ ਇਹਨੂੰ?
ਨਵਦੀਪ, ਇਹਨਾਂ ਤੈਨੂੰ ਕੁਝ ਕੀਤਾ?
ਤੇ ਹੋਰ ਇਹਨਾਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ।
ਤੁਸੀਂ ਤਾਂ ਕਿਸੇ ਮੁੰਡੇ ਨਾਲ ਭੱਜ ਗਈ ਆ।
ਤੇਰੀ ਮਾਂ ਨੇ ਤੇ ਤੇਰੀ ਭੈਣ ਨੇ ਉਹਨਾਂ ਨੂੰ ਮਾਰ ਕੇ ਸੁੱਟਿਆ, ਉਹ ਰੱਬ ਨੇ ਬਚਾ ਲਿਆ ਉਹਨੂੰ।
ਪਿੰਦਰ, ਪਿੰਦਰ ਝੂਠ ਬੋਲਦੇ ਈ ਆ, ਝੂਠ ਬੋਲਣ ਦੇ। ਇਹ ਬਿਲਕੁਲ ਨਾਟਕ ਕਰਨ ਦੇ ਈ ਓ। ਮੈਂ ਕਿਸੇ ਨੂੰ ਨਹੀਂ ਮਾਰਿਆ, ਮੈਂ ਕੋ ਮਾਰਨਾ ਵਾ? ਤੂੰ ਮੇਰਾ ਪੁੱਤ ਵਾ ਨਾ, ਤੂੰ ਮੇਰਾ ਪੁੱਤ ਹੈ ਨਾ।
ਮੰਮੀ, ਨਾਟਕ ਤੁਸੀਂ ਕਰਨ ਡਏ ਹੋ।
ਜੇ ਜੇ ਤੁਸੀਂ ਨਹੀਂ ਮਾਰਿਆ, ਫਿਰ ਕਾਹਦੇ ਲਈ ਕਹਿੰਦੇ ਭੂਤ ਆ, ਭੂਤ ਆ?
ਪਰਾਂ ਹੋ ਜਾਓ ਮੇਰੇ ਲਾਗੋਂ।
ਤੁਸੀਂ ਤੇ ਮੇਰੀ ਗੱਲ ਸਮਝੋ,
ਨਹੀਂ, ਮੇਰੀ ਇੱਕ ਸੱਚੀ ਗੱਲ ਦੱਸ ਵੀ ਕੀਤਾ ਹੋਇਆ ਕੀ ਆ?
ਮੈਂ ਕੁਛ ਨਹੀਂ ਕੀਤਾ।
ਉਹ ਮਾਰ ਕੇ ਤੂੰ ਸੁੱਟਿਆ ਸੀ, ਉਹਨਾਂ ਨੇ ਭੂਤ ਕਹਿਣਾ ਹੀ ਆ।
ਉਹ ਮੈਂ ਕੁਛ ਨਹੀਂ ਕੀਤਾ, ਆ ਝੂਠ ਬੋਲਣ ਦੇ ਆ।
ਤੇਰਾ ਬੇੜਾ ਗਰਕ ਜੇ ਕਿਤੇ ਤੇਰਾ।
ਉਹ ਸਾਨੂੰ ਤੇ ਚੰਬੜੀ ਨਹੀਂ ਸਾਡੀ ਧੀ, ਤੈਨੂੰ ਲੱਗੀ ਚੰਬੜਨ।
ਲੈ, ਤੂੰ ਤੇ ਮੇਰਾ ਪੁੱਤ ਵਾ ਨਾ, ਇਹਨਾਂ ਤੇ ਯਕੀਨ ਕਰਨ ਡਿਆ।
ਮੰਮੀ, ਤੁਸੀਂ ਮੈਨੂੰ ਹੱਥ ਨਾ ਲਾਓ।
ਉਹ ਕਦੀ ਮਰੇ ਵੀ ਵਾਪਸ ਆਇਆ ਤੇ ਚੰਗੀ ਭਲੀ ਖਲੋਤੀ ਹੈ ਤੇਰੇ ਸਾਹਮਣੇ।
ਮੈਨੂੰ ਤਾਂ ਨਾ ਤੁਹਾਨੂੰ ਮਾਂ ਕਹਿਣ ਲੱਗਿਆ ਸ਼ਰਮ ਆਉਣ ਡਈ ਏ।
ਨਾ ਵੇ ਪੁੱਤ, ਐਦਾਂ ਨਾ ਕਹਿ, ਤੇਰੇ ਕਰਕੇ ਤਾਂ ਮੈਂ ਮਰਦੀ ਜਾਨੀ ਆ।
ਹੱਥ ਨਾ ਲਾਇਓ ਮੈਨੂੰ।
ਭਾਈ ਇੱਥੇ ਕੀ ਹੋਣ ਡਿਆ?
ਮੈਨੂੰ ਤੇ ਆਪ ਨਹੀਂ ਸਮਝ ਲੱਗਣ ਡਈ, ਮੈਨੂੰ ਤੇ ਸ਼ਦਾਈਆਂ ਦਾ ਟੱਬਰ ਲੱਗਣ ਡਿਆ ਹੈ ਕਿ ਹੁਣ ਕੀ ਡਿਆ ਇੱਥੇ।
ਪਤਾ ਨਹੀਂ ਤੇ ਭੂਤ ਭੂਤ ਕਹੀ ਜਾਂਦੇ ਆ ਭਾਜੀ।
ਮੈਨੂੰ ਤੇ ਆਪ ਨਹੀਂ ਸਮਝ ਲੱਗਣ ਡਈ, ਉਹ ਕਹਿੰਦੇ ਭੂਤ ਆ, ਉਹ ਕਹਿੰਦੇ ਮਰ ਗਈ ਆ, ਮੈਨੂੰ ਤੇ ਆਪ ਨਹੀਂ ਸਮਝ ਲੱਗਦੇ।
ਤਾਂ ਨਾ ਕੋਈ ਸਮਝ ਨਹੀਂ ਲੱਗਣ ਡਈ। ਨਵਦੀਪ, ਉਰੇ ਆ, ਤੂੰ ਮੈਨੂੰ ਬਹਿ ਕੇ ਗੱਲ ਦੱਸ।
ਉਹ ਪਿੰਦਰਾ, ਐਵੇਂ ਅੰਦਰ ਨਾ ਵਾੜੀ ਇਹਨੂੰ, ਤੈਨੂੰ ਦੱਸਾਂ ਗੱਲ।
ਪਿੰਦਰ, ਤੁਸੀਂ ਨਾ ਮੈਨੂੰ ਛੱਡ ਦੋ।
ਉਹ ਡੈਡੀ, ਤੁਸੀਂ ਚੁੱਪ ਕਰ ਜਾਓ। ਇੱਧਰ ਆਓ, ਬਹਿ ਕੇ ਦੱਸੋ। ਆਓ ਡੈਡੀ, ਤੁਸੀਂ ਵੀ ਅੰਦਰ।
ਚਲੋ ਕਰਤੂਤਾਂ ਦੱਸੀਏ ਤੇਰੇ ਮਾਂ ਦੀਆਂ ਤੇ ਤੇਰੀ ਭੈਣ ਦੀਆਂ ਵੀ ਇਹਨਾਂ ਕੀਤਾ ਕੀ ਕੀ ਆ ਸਾਡੇ ਨਾਲ।
ਹਾਏ, ਇਹ ਬਣ ਕੀ ਗਿਆ? ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਕਿੱਥੋਂ ਆ ਗਈ ਬਲਾ। ਇਹ ਤਾਂ ਮੈਂ ਨੱਪ ਕੇ ਆਈ ਆਪਣੇ ਇਹਨਾਂ ਹੱਥਾਂ ਦੇ ਨਾਲ, ਇਹ ਕਿੱਥੋਂ ਨਿਕਲ ਆਈ? ਹਾਏ ਰੱਬਾ, ਕਿੱਥੋਂ ਆ ਗਈ ਵਾਪਸ ਇਹ? ਹੁਣ ਨਹੀਂ ਮੈਂ ਬਚਦੀ, ਹੁਣ ਇਹਨਾਂ ਨੇ ਮੈਨੂੰ ਨਾ ਮਾਰ ਦੇਣਾ ਵਾ। ਹਾਏ, ਵੇਖਾਂ ਜਾ ਕੇ।
ਯਾਰ ਉਹਦੇ ਬਾਹਰ ਖਲੋਤੇ ਆ, ਉਹਨਾਂ ਨੂੰ ਭਾਵਾਂ ਸਹੀ। ਉਹ ਬੱਲੇ, ਅੱਜ ਭਾਈ ਇੱਧਰ ਏਸੀ ਵਾਲੇ ਕੰਗੋ ਵਿੱਚ ਬੈਠੋ, ਇੱਧਰ ਆ ਜਾਓ।
ਭਾਜੀ, ਇਹ ਕੌਣ ਨੇ, ਕੀ ਕਰਨ ਆਏ ਆ?
ਓਏ ਉਸ ਤਰ੍ਹਾਂ ਹੀ ਉਹ ਸਾਡਾ ਰਿਸ਼ਤੇਦਾਰ ਆ, ਦਿਮਾਗ ਜਿਹਾ ਖਰਾਬ ਆ ਕੁੜੀ ਦਾ, ਤਾਂ ਕਰਕੇ ਤਾਂ ਰੌਲੀ ਪਾਉਣ ਡਈ ਹੈਗਾ।
ਅੱਛਾ ਅੱਛਾ ਅੱਛਾ।
ਹਾਂ, ਇੱਥੇ ਬੈਠੋ ਏਸੀ ਵਾਲੇ ਅੰਦਰ ਤੁਸੀਂ। ਚਲੋ ਲੰਘ ਜਾਓ ਗਾਂਹ। ਕਿਤੇ ਨਾ ਕਿਤੇ ਯਾਰ ਕੁੜੀ ਵੀ ਸੱਚੀ ਆ। ਮੈਨੂੰ ਨਾ ਜੀਵਨ ਤੇ ਪਹਿਲੋਂ ਵੀ ਸ਼ੱਕ ਹੈਗਾ ਸੀ, ਤੇ ਪਰ ਆ ਨਾ ਸ਼ੱਕ ਅੱਜ ਪੂਰਾ ਐ ਕਲੀਅਰ ਹੋ ਗਿਆ ਵੀ ਵਾਕਈ ਸਾਰਾ ਕੰਮ ਇਹਨਾਂ ਨੇ ਕੀਤਾ ਵਾ। ਤੇ ਵੇਖ ਲਾ, ਮੰਨਣ ਅਜੇ ਤੱਕ ਨਹੀਂ ਹੁੰਦੀ। ਚੱਲ ਕੋਈ ਨਹੀਂ, ਵੇਖਦੇ ਕੀ ਕਰਦੀ ਫਿਰਦੀ ਹੈ।
ਹਾਏ, ਕਦੋਂ ਦੇ ਗਏ ਨੇ, ਅਜੇ ਤੱਕ ਆਏ ਹੀ ਨਹੀਂ ਗੇ। ਜੇ ਮੁੰਡਾ ਘਰ ਹੁੰਦਾ ਨਾ ਤੇ ਮੈਂ ਵੀ ਇਹਨਾਂ ਦੇ ਨਾਲ ਹੀ ਜਾਣਾ ਸੀ। ਮੇਰਾ ਧਿਆਨ ਤਾਂ ਨਾ ਰਹਿੰਦਾ ਇਹਨਾਂ ਵੱਲ। ਹੁਣ ਖਰੇ ਉੱਥੇ ਕੀ ਬਣਿਆ ਹੋਊਗਾ। ਉਹ ਤੇ ਜਨਾਨੀ ਚਲਾਕ ਹੀ ਬੜੀ ਆ, ਕਿਤੇ ਇਹ ਨਾ ਹੋਏ ਕਿਤੇ ਘਰੋਂ ਗਈ ਹੋਵੇ ਤੇ ਕਿਤੇ ਕਾਬੂ ਹੀ ਨਾ ਆਵੇ ਹੈਗੀ। ਚਲੋ ਅੱਛਾ, ਇੱਕੋ ਹੀ ਫੋਨ ਆ, ਜੇ ਕਿਤੇ ਦੋ ਹੁੰਦੇ ਦੂਜੇ ਤੋਂ ਲਾ ਕੇ ਪਤਾ ਕਰਦੀ। ਨਾ ਕਿਤੇ ਮੈਂ ਆਂਢ ਗੁਆਂਢ ਹੀ ਜਾ ਸਕਦੀ ਹਾਂ, ਹੁਣ ਕਿਸੇ ਨੂੰ ਕੀ ਦੱਸਾਂ ਵੀ ਇੰਨੇ ਗੰਦੇ ਕੁੜਮ ਪਏ ਨੇ। ਚਲੋ ਅੱਛਾ, ਉਡੀਕਦੀ ਆ ਹੁਣ, ਜਦੋਂ ਆਉਣਗੇ ਫੇਰ ਹੀ ਦੱਸਣਗੇ ਕੁਛ ਤੇ ਫੇਰ ਹੀ ਮੈਨੂੰ ਚੈਨ ਆਏਗਾ। ਕੀ ਕਰਾਂ ਹੁਣ ਤੇ ਮੇਰਾ ਕੰਮ ਨੂੰ ਵੀ ਜੀਅ ਨਹੀਂ ਕਰਨ ਡਿਆ ਹੈਗਾ। ਅੱਛਾ ਰੱਬਾ ਸੁੱਖ ਰੱਖੀ, ਇਹ ਨਖੱਤੀ ਕਾਬੂ ਆ ਜੇ ਤੇ ਇਹ ਵੀ ਜੇਲ੍ਹ ਦੀਆਂ ਖਾਵੇ, ਇਹਨੂੰ ਪਤਾ ਲੱਗੇ ਵੀ ਕਿਸੇ ਦੀ ਧੀ ਦੇ ਨਾਲ ਕਿੱਦਾਂ ਕਰੀਦੀਆਂ ਨੇ। ਹਾਂ ਹਾਏ, ਚੇਤਾ ਹੀ ਨਹੀਂ ਰਿਹਾ ਹੈਗਾ। ਇਹਦੇ ਪਿਓ ਨੂੰ ਕਹਿਣਾ ਸੀ ਕੁੜੀ ਨੂੰ ਹੁਣ ਨਾਲ ਹੀ ਲੈ ਆਈ, ਇਹ ਨਾ ਹੋਏ ਵੀ ਉੱਥੇ ਰੱਖ ਲੈਣ। ਸਾਡੇ ਉਹ ਹੁਣ ਕੀ ਲੱਗਦੇ ਆ, ਸਾਡੀ ਤੇ ਰਿਸ਼ਤੇਦਾਰੀ ਖਤਮ ਹੋ ਗਈ ਆ। ਸ਼ੁਕਰ ਆ ਕਿਤੇ ਸਾਡੇ ਗਲੋਂ ਲੱਥ ਦੇਣ ਤੇ ਸਾਡੀ ਧੀ ਸਾਨੂੰ ਮਿਲ ਗਈ, ਸਾਨੂੰ ਨਹੀਂ ਹੁਣ ਇਹਨਾਂ ਦੀ ਲੋੜ। ਸਾਡੇ ਵੱਲੋਂ ਮਰਨ ਰਹਿਣ ਜੋ ਮਰਜ਼ੀ ਕਰਨ।
ਨਵਦੀਪ, ਇੱਧਰ ਆ, ਬਹਿ ਕੇ ਤੇ ਮੈਨੂੰ ਸਾਰੀ ਗੱਲ ਦੱਸ, ਬਣਿਆ ਕੀ ਏ?
ਮੈਂ ਇਹਨੂੰ ਕੀ ਪੁੱਛਦਾ ਵਾਂ? ਹੈ ਇਹ ਚਲਿੱਤਰ ਕਰਦੀ ਓ, ਇਹਨਾਂ ਸਕੀਮ ਬਣਾਈ ਓ ਕੋਈ। ਇਹ ਸੱਚ ਨਹੀਂ ਓ ਪੁੱਤ, ਮੈਂ ਤਾਂ ਤੇਰੀ ਮਾਂ ਵਾਂ ਨਾ, ਮੈਂ ਤੇਰੇ ਨਾਲ ਝੂਠ ਥੋੜੀ ਬੋਲਣਾ ਵਾ।
ਮੰਮੀ,
ਇਹਦੇ ਵੱਲ ਕੀ ਵੇਖਣ ਡਿਆ ਵਾਂ?
ਮੇਰੀ ਗੱਲ ਸੁਣੋ, ਹੁਣ ਤੁਸੀਂ ਦੱਸੋਗੇ ਪਿੰਦਰ ਨੂੰ ਕਿ ਮੈਂ ਦੱਸਾਂ ਸਾਰਾ ਕੁਝ?
ਤੁਸੀਂ ਚੁੱਪ ਕਰ ਜਾਓ।
ਨੀ ਕੀ ਦੱਸੇਂਗੀ ਤੂੰ? ਦੱਸ ਲਾ।
ਜੋ ਕੁਝ ਤੁਸੀਂ ਮੇਰੇ ਨਾਲ ਕੀਤਾ ਵਾ, ਦੱਸੋ ਹੁਣ ਉਹਨੂੰ, ਆਪਣੇ ਪੁੱਤ ਨੂੰ।
ਮੈਂ ਡਰਨੀ ਆ ਤੇਰੇ ਕੋ? ਕੀ ਦੱਸੇਂਗੀ?
ਨਵਦੀਪ, ਇਹਨਾਂ ਕੁਝ ਨਹੀਂ ਦੱਸਣਾ, ਤੂੰ ਦੱਸ ਉਹ ਕਿੱਥੇ ਕਿੱਥੇ ਨੀ ਤੈਨੂੰ ਇਹੀ ਲੱਭਿਆ?
ਪਿੰਦਰ,
ਤੂੰ ਗਈ ਕਿੱਥੇ ਆ?
ਪਿੰਦਰ,
ਤੂੰ ਦੱਸਦੀ ਤੇ ਸਹੀ ਜੇ ਤੈਨੂੰ ਇਹਨਾਂ ਕੁਝ ਕਿਹਾ ਸੀ ਤੇ।
ਤੁਸੀਂ ਸੱਚੀ ਮੈਨੂੰ ਲੱਭਣ ਦੀ ਕੋਸ਼ਿਸ਼ ਕੀਤੀ ਸੀ?
ਲੈ ਨਵਦੀਪ, ਤੈਨੂੰ ਕੀ ਲੱਗਦਾ ਸੀ ਲੱਭਿਆ ਨਹੀਂ ਤੈਨੂੰ? ਮੈਂ ਤੇ ਡੈਡੀ ਨੇ ਨਾ ਕਈ ਰਾਤਾਂ ਘਰ ਨਹੀਂ ਆ ਕੇ ਵੇਖਿਆ, ਕਿੱਥੇ ਕਿੱਥੇ ਅਸੀਂ ਨਹੀਂ ਗਏ।
ਪਰ ਮੰਮੀ ਤੇ ਮੈਨੂੰ ਦੱਸਣ ਦੇ ਕਿ ਤੁਸੀਂ ਵੀ ਨਹੀਂ ਉਹਨਾਂ ਨੂੰ ਚੰਗਾ ਸਮਝਦੇ ਮੇਰੇ ਜਾਣ ਤੋਂ ਬਾਅਦ।
ਨਹੀਂ ਨਵਦੀਪ, ਉਹਨਾਂ ਵੀ ਨਾ ਇੱਕ ਗਲਤੀ ਕੀਤੀ, ਪੁੱਛ ਲੈ ਡੈਡੀ ਮੂੰਹ ਤੇ ਹੀ ਏ। ਇਹਨਾਂ ਜਾ ਕੇ ਨਾ ਮੇਰਾ ਤੇ ਡੈਡੀ ਦਾ ਵੀ ਨਾਂ ਲਿਖਾਇਆ, ਫਿਰ ਥਾਣੇ ਜਾ ਕੇ ਜਦੋਂ ਇੱਥੇ ਇਹਨਾਂ ਗੱਲਾਂ ਬਾਤਾਂ ਕੀਤੀਆਂ ਤਾਂ ਮੈਨੂੰ ਗੁੱਸਾ ਆਇਆ। ਬਾਕੀ ਮੈਂ ਕੋਈ ਇਹਨਾਂ ਨਾਲ ਨਿੱਕੀ ਨਹੀਂ ਕੀਤੀ।
ਪਰ ਪਿੰਦਰ, ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ, ਤੁਸੀਂ ਵੀ ਆਪਣੀ ਮਾਂ ਤੇ ਯਕੀਨ ਕਰ ਲਿਆ।
ਨਹੀਂ ਨਵਦੀਪ, ਯਕੀਨ ਤੇ ਤੇਰੇ ਤੇ ਮੈਨੂੰ ਪੂਰਾ ਹੀ।
ਆਹੋ ਕਰ ਲਾ ਇੱਥੇ ਯਕੀਨ ਕਰ ਲਾ, ਇਹ ਸਕੀਮਾਂ ਹੀ ਓ ਸਕੀਮਾਂ।
ਪਰ ਮੰਮੀ ਤੁਸੀਂ ਚੁੱਪ ਕਰ ਜਾਓ ਹੁਣ, ਐਵੇਂ ਵਿੱਚ ਬੋਲੀ ਨਾ ਜਾਓ।
ਮੰਮੀ, ਮੈਂ ਕੋਈ ਸਕੀਮ ਨਹੀਂ ਲਾਉਂਦੀ। ਹੁਣ ਤੁਸੀਂ ਵੀ ਉਹ ਸਕੀਮ ਦੱਸ ਦਿਓ ਨਾ ਜਿਹੜੀ ਤੁਸੀਂ ਮੇਰੇ ਨਾਲ ਖੇਡੀ ਸੀ ਮਾਵਾਂ ਧੀਆਂ ਨੇ।
ਤੂੰ ਦੱਸ ਤੇ ਸਹੀ ਹੋਇਆ ਕੀ ਸੀ?
ਆ ਝੂਠ ਬੋਲਦੀ ਸਾਰਾ, ਹੁਣ ਨੇ ਝੂਠ ਬੋਲਣਾ ਹੀ ਓ।
ਪਿੰਦਰ,
ਉਹ ਮੰਮੀ ਤੁਸੀਂ ਚੁੱਪ ਕਰ ਜਾਓ।
ਵੇ ਇਹਨੇ ਬੜਾ ਕੁਛ ਕਹਿਣਾ ਹੀ ਓ, ਮੰਨੀ ਨਾ ਇਹਦੀ ਗੱਲ।
ਪਿੰਦਰ, ਇਹਨਾਂ ਨੇ ਮੈਨੂੰ ਮਾਰਿਆ ਸੀ।
ਆ ਵੇ ਵੇਖਿਆ ਹੀ ਡੈ ਪਈ ਝੂਠ ਬੋਲਣ।
ਮਾਰਿਆ ਹੀ?
ਤੇ ਹੋਰ ਮੰਮੀ ਨੇ ਤੇ ਜੱਸ ਨੇ ਨਾ ਦੋਵਾਂ ਨੇ ਰਲ ਕੇ।
ਚੁੱਪ ਕਰ ਚੁੱਪ ਕਰ, ਕਿਉਂ ਝੂਠ ਬੋਲਣ ਡਈ ਆ? ਕਿੱਥੇ ਮਾਰਿਆ ਸੀ ਤੈਨੂੰ? ਵਿਖਾਲ ਸਬੂਤ।
ਮੇਰੀ ਗੱਲ ਸੁਣ ਲੈ, ਜ਼ਬਾਨ ਬੰਦ ਕਰ ਲੈ, ਕੁੜੀ ਸੱਚ ਬੋਲਣ ਦੀ, ਤੈਨੂੰ ਮੈਂ ਦੱਸਾਂ ਗੱਲ।
ਕਿਉਂ ਮੰਮੀ, ਤੁਸੀਂ ਮੇਰੇ ਸਿਰ ਵਿੱਚ ਡੰਡਾ ਨਹੀਂ ਮਾਰਿਆ?
ਵੇਖ ਲਓ ਡੈਡੀ, ਗੱਲ ਉਹੀ ਹੋਈ
ਉਹ ਮੈਨੂੰ ਸਬੂਤ ਦੇ।
ਹੈ ਜੇ ਉਹ ਗੱਲ ਕੀਤੀ ਤੇ ਤੁਹਾਨੂੰ ਉਦੋਂ ਦੱਸਦੀ ਹੈ।
ਨਾ।
ਅਸੀਂ ਡੇਢ ਦੋ ਲੱਖ ਦਾ ਤੇਲ ਫੂਕ ਦਿੱਤਾ।
ਸਬੂਤ ਮੇਰੇ ਕੋਲ ਨਾ ਜਿੰਦੇ ਜਾਗਦੇ ਨੇ।
ਉਹ ਤੂੰ ਚੁੱਪ ਕਰ ਜਾਓ ਯਾਰ, ਮੈਨੂੰ ਉਹਦੇ ਕੋਲ ਕੁਝ ਪੁੱਛ ਲਾਂ ਦੋ। ਨਵਦੀਪ ਤੂੰ ਇੰਨੇ ਚਿਰ ਦੀ ਹੈ ਕਿੱਥੇ, ਉਹ ਤਾਂ ਦੱਸ ਮੈਨੂੰ।
ਪਿੰਦਰ, ਇਹਨਾਂ ਨੇ ਆਪਣੇ ਵੱਲੋਂ ਮਾਰ ਕੇ ਨਾ ਮੈਨੂੰ ਟੋਏ ਵਿੱਚ ਨੱਪ ਆਏ ਸੀ, ਪਤਾ ਨਹੀਂ ਕਿਹੜੇ ਪਿੰਡ ਦੀ ਪੈਲੀ ਉੱਥੇ, ਤੇ ਉਹ ਉੱਥੇ ਭਲੇ ਮਾਨਸ ਸੀ, ਉਹਨਾਂ ਨੇ ਮੈਨੂੰ ਆਪਣੇ ਘਰ ਲੈ ਗਏ।
ਤੇ ਤੂੰ ਇੱਥੇ ਆਉਂਦੀ ਨਾ ਸਿੱਧਾ।
ਮੈਨੂੰ ਪਿੰਦਰ ਖੁਦ ਨਹੀਂ ਹੀ ਯਾਦ ਹੈਗਾ, ਮੇਰੀ ਯਾਦਾਸ਼ਤ ਚਲ ਗਈ ਸੀ। ਮੈਨੂੰ ਤਾਂ ਹੁਣ ਯਾਦ ਆਇਆ ਤੇ ਮੈਂ ਉਸੇ ਵੇਲੇ ਤੁਹਾਡੇ ਸਾਰਿਆਂ ਕੋਲ ਵਾਪਸ ਆ ਗਈ ਆ।
ਨਹੀਂ ਪਿੰਦਰ ਨਹੀਂ, ਵੇ ਪੁੱਤ
ਤੁਸੀਂ ਮੈਨੂੰ ਹੱਥ ਨਾ ਲਾਓ।
ਮੰਮੀ, ਮੇਰੀ ਗੱਲ ਸੁਣ ਲਓ।
ਪੁੱਤ ਝੂਠ ਬੋਲਦੀ ਓ। ਪੁੱਤ ਤੂੰ ਤੇ ਮੇਰਾ ਪੁੱਤ ਵਾ ਨਾ, ਵੇ ਤੂੰ ਤੇ ਮੇਰਾ ਪੁੱਤ ਵਾ ਨਾ, ਇਹਦੇ ਮਗਰ ਲੱਗਣ ਡਿਆ ਵਾ।
ਪਿੰਦਰ, ਮੰਮੀ ਮੰਮੀ
ਪਿੰਦਰ,
ਮੰਮੀ
ਪਖੰਡ ਕਰਨ ਦੇ ਨੇ ਹੁਣ।
ਕੰਮ ਕਿੱਥੇ ਦਾ ਕਿੱਥੇ ਚੱਲ ਗਿਆ। ਤੂੰ ਸੱਚ ਬੋਲਦੀ, ਤੂੰ ਤਾਂ ਫਿਰ ਵਿਆਹ ਰੱਖ ਕੇ ਬੈਠੀ, ਤੂੰ ਕਿੱਡੀ ਕੁ ਚੰਗੀ ਆ।
ਤੁਸੀਂ ਚੁੱਪ ਕਰ ਜਾਓ, ਤੁਸੀਂ ਤਾਂ ਮੇਰਾ ਸਾਥ ਦਿਓ।
ਹੈ ਸਾਥ ਦੋ ਤੇਰਾ ਸਾਥ ਬੰਦਿਆਂ ਦਾ ਦੇਈਦਾ ਵਾ, ਗੰਦੇ ਬੰਦੇ ਦਾ ਨਹੀਂ ਦੇਈਦਾ।
ਜੇ ਮੈਂ ਝੂਠ ਬੋਲਦੀ ਆ ਨਾ,
ਅੱਜ ਮੇਰੀ ਧੀ ਜਿੰਦੀ ਹੁੰਦੀ ਨਾ, ਮੇਰਾ ਸਾਥ ਦਿੰਦੀ।
ਇਹ ਇੱਕ ਮਿੰਟ, ਇੱਕ।
ਮੇਰੀ ਧੀ ਹੁੰਦੀ ਅੱਜ ਮੇਰਾ ਸਾਥ ਦਿੰਦੀ।
ਜੇ ਤੁਹਾਨੂੰ ਮੇਰੇ ਤੇ ਨਹੀਂ ਨਾ ਯਕੀਨ ਹੈਗਾ, ਤੇ ਜਿਨ੍ਹਾਂ ਨੇ ਮੈਨੂੰ ਉੱਥੋਂ ਟੋਏ ਚੋਂ ਕੱਢ ਕੇ ਖੜੇ, ਉਹਨਾਂ ਕੋਲ ਤੁਹਾਡੀਆਂ ਸਾਰੀਆਂ ਵੀਡੀਓ ਬਣੀਆਂ ਪਈਆਂ ਵਾ।
ਕਿਹੜੀਆਂ ਵੀਡੀਓ? ਕਿਹੜੀਆਂ ਵੀਡੀਓ ਦੀ ਗੱਲ ਕਰਨੀ ਆ ਤੂੰ?
ਵੀਡੀਓ ਕਿਹੜੀਆਂ? ਜਿੱਦਾਂ ਤੁਸੀਂ ਮੈਨੂੰ ਮਾਰਿਆ, ਜਿੱਦਾਂ ਤੁਸੀਂ ਮੈਨੂੰ ਨੱਪਦੇ ਹੋ, ਉਹਨਾਂ ਕੋਲ ਸਾਰੇ ਸਬੂਤ ਹੈਗੇ ਨੇ।
ਹੂੰ, ਬੜੇ ਸਬੂਤ ਹੀ ਉਹਨਾਂ ਕੋ, ਉੱਥੇ ਤੇ ਹੈ ਹੀ ਨੇਰਾ ਹੀ।
ਮੰਮੀ ਬਸ ਹੁਣ ਕੁਝ ਬੋਲਣ ਦੀ ਅੱਗੇ ਲੋੜ ਨਹੀਂ ਹੈਗੀ।
ਉਹ ਨਹੀਂ ਵੇ, ਮੈਂ ਉਦਾਂ ਹੀ ਕਹਿਣ ਡਈ ਆ।
ਤੁਸੀਂ
ਮੈਂ
ਲੱਗ ਗਿਆ ਨਾ ਪਤਾ ਤੁਹਾਨੂੰ, ਸਾਰਾ ਕਸੂਰ ਮੰਮੀ ਦਾ ਵਾ।
ਨਹੀਂ, ਜਦੋਂ ਇਹਨਾਂ ਨੇ ਕੰਮ ਨਹੀਂ ਕੀਤਾ ਤੇ ਤੈਨੂੰ ਕਿਤਨਾ ਪਤਾ ਹਨੇਰੇ ਦਾ ਵਾ?
ਆਹੋ।
ਉਹ ਮੇਰੇ ਮੂੰਹ ਚੋਂ ਨਿਕਲ ਗਿਆ ਵਾ।
ਤੇਰੇ ਮੂੰਹ ਚੋਂ ਨਿਕਲ ਗਿਆ ਵੱਡੀ ਚਲਾਕ।
ਹੁਣ ਨਾ ਤੁਸੀਂ ਤਿਆਰੀ ਕਰੋ ਜੇਲ੍ਹ ਦੀਆਂ ਰੋਟੀਆਂ ਖਾਣ ਲਈ।
ਉਹ ਯਾਰ ਸਾਰਾ ਕੰਮ ਤੇ ਇਹਨੇ ਕੀਤਾ ਵਾ, ਨਾਲ ਇਹਦੀ ਕੁੜੀ ਨੇ ਹੈ ਆਪਣੇ ਮੂੰਹੋਂ ਤੇ ਬਕ ਗਈ, ਹੋਰ ਇਹਨੇ ਕਿੱਦਾਂ ਬਕਣਾ? ਤੁਹਾਨੂੰ ਅਜੇ ਵੀ ਯਕੀਨ ਨਹੀਂਗਾ?
ਡੈਡੀ ਜੀ ਬਹਿ ਜਾਓ ਤੁਸੀਂ।
ਡੈਡੀ ਮੈਨੂੰ ਪੂਰਾ ਯਕੀਨ ਆ ਤੁਹਾਡੇ ਤੇ, ਮੰਮੀ ਗਲਤ ਹੈ।
ਆ ਵੇਖ ਲਾ, ਉਹ ਪਿਓ ਧੀ ਇੱਕ ਪਾਸੇ ਆ,
ਇਹ ਮਾਵਾਂ ਧੀਆਂ ਦਾ ਬੇੜਾ ਗਰਕ ਹੋਇਆ ਈ ਉਹ।
ਜਿੱਦਾਂ ਤੁਸੀਂ ਰੀਪਰ ਲੈਣ ਗਏ ਨਾ ਦੋਵੇਂ ਪਿਓ ਪੁੱਤ, ਸਾਰਾ ਕੰਮ ਉਦਣ ਹੋਇਆ ਵਾ।
ਮੈਂ ਡੈਡੀ ਤੁਹਾਨੂੰ ਆਖਿਆ ਨਾ ਵੀ ਸਾਡਾ ਨਹੀਂ ਕਸੂਰ ਕੋਈ ਵੀ, ਉਦੋਂ ਤੁਸੀਂ ਵੀ ਸਾਨੂੰ ਵੱਧ ਘੱਟ ਬੋਲਦੇ ਹੋ।
ਪਰ ਤੁਸੀਂ ਅਸੀਂ ਵੱਧ ਘੱਟ ਬੋਲਣਾ ਨਹੀਂ। ਤੁਸੀਂ ਕਹਿੰਦੇ ਹੋ ਕੁੜੀ ਨਿਕਲ ਗਈ ਕਿਸੇ ਦੇ ਨਾਲ।
ਪਰ ਪਰ ਡੈਡੀ ਜਦੋਂ ਤੁਸੀਂ
ਪਰ ਪਿੰਦਰ, ਆ ਗਲਤੀ ਆ ਤੁਹਾਡੀ, ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ, ਤੁਸੀਂ ਮੇਰੇ ਤੇ ਝੂਠੀਆਂ ਤੋਹਮਤਾਂ ਲਾਈ ਗਏ।
ਉਹ ਭਾਜੀ ਸਾਨੂੰ ਤੇ ਇਹ ਕਹਿੰਦੀ ਸੀ
ਨਵਦੀਪ ਉੱਥੇ ਤੈਨੂੰ ਨਹੀਂ ਪਤਾ ਕੀ ਗੱਲਾਂ ਹੋਈਆਂ।
ਸਾਰਾ ਪੁਆੜਾ ਇਹਦਾ ਰੇ ਆ ਜਿਹੜੀ ਤੁਹਾਡੀ ਘਰ ਵਾਲੀ ਆ।
ਮੇਰਾ ਕੋਈ ਪਵਾੜਾ ਨਹੀਂ ਆ। ਆ ਹੱਥ ਜੋੜਦੀ ਆ ਤੁਹਾਡੇ ਗਾੜੀ, ਇਹ ਦੋਵੇਂ ਪਿਓ ਧੀ ਝੂਠ ਬੋਲਣ ਡੇ ਜੇ।
ਕਿੱਥੋਂ ਕਿੱਥੋਂ ਤੱਕ ਸਾਨੂੰ ਕਿੱਥੋਂ ਕਿੱਥੋਂ ਤੱਕ ਸਾਨੂੰ ਪਹੁੰਚਾਤਾ ਵਾ।
ਉਹ ਤੁਸੀਂ ਸਾਡੀ ਕੁੜੀ ਨੂੰ ਤਾਂ ਵਿਆਹ ਕੇ ਲਿਆਏ ਹੋ ਇਹਨੂੰ ਮਾਰਨ ਵਾਸਤੇ।
ਉਹ ਭਾਜੀ ਸਾਡਾ ਤੇ ਕਸੂਰ ਹੀ ਕੋਈ ਨਹੀਂ, ਖੇਤ ਇਹਦਾ ਹੋਇਆ ਸਾਰਾ।
ਤੁਸੀਂ ਨਹੀਂ ਯਕੀਨ ਕਰਨਾ ਮੇਰੇ ਤੇ, ਤੂੰ ਵੀ ਨਹੀਂ ਕਰਨਾ ਯਕੀਨ ਮੇਰੇ ਤੇ।
ਇਹ ਯਕੀਨ ਕਰ,
ਜਾਂ ਮਾਰੇ ਫਿਰ ਤੈਨੂੰ ਮੈਂ ਹੈ।
ਉਹ ਉਹ ਤਾਂ ਮੰਮੀ ਮੇਰੀ।
ਅੱਗੇ ਤਾਂ ਬਚ ਗਈ ਆ ਨਾ,
ਸੁਣ ਲਿਆ ਜੀ?
ਵੇਖ ਲਓ
ਹੁਣ ਨੀ ਬਚਦੀ ਤੂੰ, ਹੁਣ ਨੀ ਬਚਦੀ, ਤੇ ਨਾ ਤੈਨੂੰ ਮੈਂ ਘਰ 'ਚ ਵਸਣ ਦੇਣਾ।
ਸੁਣ ਲਿਆ?
ਤੂੰ ਮੈਨੂੰ ਚੰਗੀ ਨਹੀਂ ਲੱਗਦੀ ਬਸ।
ਮੇਰੀ ਗੱਲ ਸੁਣ ਲੈ, ਜਿਹਨੇ ਨਹੀਂ ਨਾ ਵਸਣਾ ਤੇ ਤੂੰ ਵੀ ਇੱਥੋਂ ਤਿੱਤ ਬੰਨ ਘਰ ਨੂੰ।
ਤੁਸੀਂ
ਤੈਨੂੰ ਮੈਂ ਦੱਸਾਂ
ਤੇ ਕੀ
ਤਿੱਤ ਬੰਨ ਇੱਥੇ
ਗੱਲ, ਇੱਥੇ ਬੰਦਿਆਂ ਦੀ ਲੋੜ ਹੈ, ਗੰਦਿਆਂ ਦੀ ਲੋੜ ਨਹੀਂ ਇੱਥੇ।
ਬਣਨਾ, ਤੁਸੀਂ ਆਪਣਾ ਵੇਖੋ ਤੁਹਾਡਾ ਕੀ ਬਣਨਾ ਏ।
ਮਸਾਂ ਗੱਲ।
ਉਹ ਤਿੱਤ ਬੰਨਣ ਦੀ ਕੋਈ ਲੋੜ ਨਹੀਂ।
ਮੈਨੂੰ ਇਹ ਚੰਗੀ ਨਹੀਂ ਲੱਗਦੀ।
ਤੁਸੀਂ ਘੜੀ ਦੇ ਟਾਈਮ ਨਾਲ ਦਸ ਮਿੰਟ ਰੁਕ ਜਾਓ, ਅਸੀਂ ਤੁਹਾਨੂੰ ਦੱਸਦੇ ਹਾਂ ਕੀ ਕਰਨਾ ਇਹਦੇ ਨਾਲ।
ਨਵਦੀਪ ਤਾਂ ਉੱਠ, ਆਪਾਂ ਥਾਣੇ ਜਾਂਦੇ ਆ।
ਕੋਈ ਨਹੀਂ ਪਿੰਦਰ, ਬੈਠੇ ਰਹੋ, ਆਉਣ ਹੀ ਵਾਲੇ ਨੇ ਉਹ ਵੀ। ਇਹ ਸਾਰੇ
ਥਾਣੇ ਜਾਣ ਦੀ ਕੋਈ
ਆਪਣੀ ਮਾਂ ਨੂੰ ਹੁਣ
ਬੰਦੋਬਸਤ ਕਰਕੇ ਆਏ
ਲੋੜ ਨਹੀਂ, ਥਾਣੇ
ਥਾਣੇ ਖੜੇਗਾ
ਆ।
ਵਾਲੇ ਇੱਥੇ ਆਉਣਗੇ ਹੁਣੇ ਹੀ।
ਹੈ।
ਤੁਸੀਂ ਮੈਨੂੰ ਆਪਣੀ ਮਾਂ ਨਾਲ
ਵਿਆਹ ਸਿਰਾ ਦਿੱਤਾ ਮੈਨੂੰ ਮਾਂ ਹੋਣ ਦਾ ਖੱਤਿਆ, ਸ਼ਰਮ ਚ ਡੁੱਬ ਜਾ।
ਉਹ ਪਿੰਦਰਾ, ਉਹ ਪਿੰਦਰਾ, ਤੇਰੇ ਗਾੜੀ ਹੱਥ ਦੇ ਥਾਣੇ ਨਾ ਜਾ, ਅੱਗੇ ਸਿੱਟ ਸਵਾਹ ਥੋੜੀ ਪਈ ਆ।
ਉਹ ਪਿਓ ਧੀ ਇੱਕ ਪਾਸੇ ਆ।
ਉਹ ਡੈਡੀ ਨੇ ਚੰਗਾ ਸਿੱਧਾ ਕੰਮ ਕੀਤਾ ਏ।
ਇਹ ਮੇਰੀ ਧੀ ਨੂੰ ਨਹੀਂ ਵਸਣ ਦਿੰਦੀ, ਉਹਨੂੰ ਖਲੋਣ ਨਹੀਂ ਦਿੰਦੀ ਇੱਥੇ।
ਜਿੰਨਾ
ਬੱਸ ਚੰਗੀ ਨਹੀਂ ਲੱਗਦੀ
ਉਹ ਚੁੱਪ ਕਰ ਦੇ, ਜ਼ਬਾਨ ਚ ਲਾਈ ਜਾਂਦੀ
ਮੈਂ ਤਾਂ ਉਹਨਾਂ
ਸਾਰਾ ਕਸੂਰ ਤੁਹਾਡਾ
ਮਰੂ
ਨੂੰ ਕੁਝ ਵੀ ਨਹੀਂ
ਹੀ
ਤੇਰੇ ਨਾਲ।
ਆਂਦੀ।
ਆ ਜੋ ਕੁਝ ਵੀ ਹੋਇਆ।
ਉਹ ਲੋਕੀ ਮੁੰਡੇ ਵਿਆਹੁੰਦੇ ਆ ਵੀ ਸਾਡਾ ਘਰ ਵਸੇ, ਤੁਸੀਂ ਮੁੰਡਾ ਵਿਆਹ ਕੇ ਨਾ ਨੂੰਹ ਨੂੰ ਮਾਰਤਾ।
ਮੈਂ ਵਸਣ ਨਹੀਂ ਦੇਣਾ।
ਵੇ ਟਾਈਮ ਕਿੰਨਾ ਹੋ ਗਿਆ ਈ ਓ ਤੇ ਹਾਲੇ ਤੱਕ ਨਹੀਂ ਆਈ। ਇਹਨੂੰ ਮੈਂ ਕਿਹਾ ਵੀਗਾ ਵੀ ਆ ਜਾਈਂ ਟਾਈਮ ਨਾਲ, ਤੇ ਆਈ ਨਹੀਂ ਹਾਲੇ ਤੱਕ। ਫੋਨ ਲਾ ਕੇ ਵੇਖਣਾ ਭਲਾ ਇੱਕ ਮਿੰਟ ਇਹਨੂੰ। ਲੈ ਹੁਣ ਫੋਨ ਨਹੀਂ ਚੁੱਕਣਾ ਇਹਨੇ। ਬੰਦਾ ਫੋਨ ਚੁੱਕ ਕੇ ਦੱਸ ਤੇ ਦੇਵੇ ਵੀ ਆਉਣ ਡਈ ਆ ਜਾਂ ਨਹੀਂ ਆਉਣ ਡਈ। ਫੇਰ ਲਾਉਣਾ ਭਲਾ ਇੱਕ ਵਾਰੀ ਯਾਰ। ਲੈ ਆ ਗਿਆ ਫੋਨ ਇਹਦਾ, ਸ਼ੁਕਰ ਆਇਆ ਫੋਨ ਇਹਦਾ ਵੀ। ਹੈਲੋ, ਉਹ ਫੋਨ ਨਹੀਂ ਚੁੱਕਣ ਡਈ ਤੇ ਬੱਸ 'ਚ ਵਾਂ ਤੇ ਬੰਦਾ ਫੋਨ ਤੇ ਚੁੱਕ ਹੀ ਲੈਂਦਾ ਨਾ। ਕਿੱਥੇ ਆ? ਆ ਗਈ ਅੱਡੇ 'ਚ ਆ ਗਈ ਆ? ਚੱਲ ਠੀਕ ਆ, ਮੈਂ ਆਉਣਾ ਫਿਰ। ਇੱਥੇ ਆਈ, ਮੈਂ ਆ ਗਿਆ ਲੈਣ।
ਮੈਂ ਲੈ ਹੀ ਆਵਾਂ ਯਾਰ ਪਹਿਲੇ ਇਹਨੂੰ।
ਇਹਨਾਂ ਨੇ ਤੇ ਡੈਡੀ ਜੀ ਆਪਣੀ ਧੀ ਦਾ ਘਰ ਨਹੀਂ ਵਸਣ ਦਿੱਤਾ ਤੇ ਆਪਣੇ ਪੁੱਤ ਦਾ ਘਰ ਵੀ ਬਰਬਾਦ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ ਤੁਸੀਂ।
ਨੀ ਤੂੰ ਮੇਰੀ ਧੀ ਨੂੰ ਵਸਣ ਦਿੰਦੀ ਸੀਗੀ? ਤੂੰ ਤੇ ਖਲੋਣ ਨਹੀਂ ਦਿੰਦੀ ਇੱਥੇ ਲੈਣੀ ਹੈ ਕਿ ਥਾਂ ਦੀ?
ਨਹੀਂ ਉਹ ਕੀ ਆਂਦੀ ਤੁਹਾਡੀ ਧੀ ਨੂੰ?
ਕਿਉਂ ਨਹੀਂ ਆਂਦੀ?
ਮੈਂ ਤੁਹਾਨੂੰ ਕੁਝ ਵੀ ਨਹੀਂ ਹੈ ਕਹਿੰਦੀ ਮੰਮੀ, ਤੁਸੀਂ ਤੇ ਆਪ ਨੂੰ ਪੁੱਠੀਆਂ ਪੱਟੀਆਂ ਪੜਾਉਂਦੇ ਹੋ।
ਮੈਂ ਪੜਾਉਂਦੀ ਸੀ।
ਮੰਮੀ, ਕਸੂਰ ਸਾਰਾ ਤੁਹਾਡਾ ਹੀ। ਜਦੋਂ ਸਾਡਾ ਵਿਆਹ ਨਹੀਂ ਹੋਇਆ, ਤੁਸੀਂ ਤਾਂ ਵੀ ਉਹਨੂੰ ਇੱਥੇ ਰੱਖ ਦਿੰਦੇ ਹੋ ਪਹਿਲਾਂ। ਤੁਸੀਂ
ਉਹ ਤੇ ਮੇਰੇ ਵਿਆਹ ਤੋਂ ਪਹਿਲਾਂ ਦੀ ਇੱਥੇ ਰਹਿਣ ਦੀ ਹੈ।
ਮੰਮੀ, ਤੁਸੀਂ ਨਾ ਦੋ ਘਰਾਂ ਦੀ ਜ਼ਿੰਦਗੀ ਬਰਬਾਦ ਕੀਤੀ, ਇੱਕ ਭੈਣ ਦੀ ਤੇ ਦੂਜੀ ਰਹਿੰਦੀ ਹੁੰਦੀ ਮੇਰੀ। ਤਾਂ ਹੁਣ ਤੀਜਿਆਂ ਨੂੰ ਫੇਰ ਲਿਆ ਕੇ ਜਿਨ੍ਹਾਂ ਨੂੰ ਭਾਇਆ।
ਬੇੜਾ ਕਰਕੇ ਸਾਰਾ ਇਹਦਾ ਹੋਇਆ, ਤੈਨੂੰ ਦੱਸਾਂ ਗੱਲ।
ਮੈਂ ਕੀ ਕੀਤਾ ਵਾ?
ਚੰਗੀ ਭਲੀ ਵਸਣ ਦੀ ਆਪਣੇ ਘਰ।
ਸਾਰੇ ਜਣੇ ਮੈਨੂੰ ਕਹਿਣ ਡੇ ਜੇ ਨਾ।
ਤੇਰਾ ਵੀ ਜੀ ਲੱਗਦਾ ਹੁੰਦਾ ਕਰਕੇ ਇੱਥੇ ਤੇ ਕਿੱਥੇ ਦਾ ਕਿੱਥੇ ਕੰਮ ਪਹੁੰਚਾਤਾ ਵਾ।
ਤੂੰ ਵੀ ਮੈਨੂੰ ਮਾੜੀ ਕਹਿਣਾ ਵਾ ਨਾ।
ਹਾਂ ਮੰਮੀ, ਤੁਸੀਂ ਮਾੜੇ ਹੋ।
ਹਾਂ ਮੈਂ ਕੀਤਾ ਹੀ ਉਹ ਕੀਤਾ ਹੀ ਉਹ ਮੈਂ ਅਜੇ ਵੀ ਨਹੀਂ ਜੀਣ ਦੇਣਾ ਇਹਨੂੰ, ਮੈਂ ਅਜੇ ਵੀ ਮਾਰੂੰਗੀ। ਅੱਗੇ ਤੇ ਬਚ ਗਈ ਆ ਨਾ, ਹੁਣ ਨਹੀਂ ਬਚਦੀ ਤੂੰ, ਹੁਣ ਨਹੀਂ
ਆ ਸੁਣ ਲੈ, ਸੁਣ ਲੈ ਹੁਣ।
ਵੇਖ ਲਓ ਡੈਡੀ।
ਬਚਦੀ।
ਚੁੱਪ ਕਰ ਜਾ ਹੁਣ, ਜ਼ਬਾਨ ਮੂੰਹ ਚ ਪਾ ਲਾ।
ਹੁਣ ਨਹੀਂ ਜ਼ਬਾਨ ਮੂੰਹ ਚ ਪਾਉਣੀ, ਮੈਂ ਏਦਾਂ ਹੀ ਬੋਲੂੰਗੀ ਬਸ।
ਤੂੰ ਨਾ ਪਾ, ਤੇਰੀ ਸਾਰੀ ਉਮਰ ਹੁਣ ਜਿਹੜੀ ਜੇਲੇ ਲੰਘਣੀ ਜੇਲੇ।
ਇਹ ਤੇ ਹੁਣ ਮੈਂ ਜਾਣਾ ਹੀ ਆ, ਪਰ ਤੇਰੀ ਧੀ ਦਾ ਗਲਾ ਮੈਂ ਇੱਥੇ ਨੱਪ ਕੇ ਜਾਊਂ।
ਮੰਮੀ, ਪਰਾਂ ਹੋ ਜਾਓ, ਇਹ ਨਾ ਮੈਂ ਭੁੱਲ ਜਾ ਕਿ ਤੁਸੀਂ ਮੇਰੀ ਮਾਂ ਹੋ।
ਨਾ ਭੁੱਲ ਜਾ ਭੁੱਲ ਜਾ, ਬਚਿਆ ਕੀ ਆ ਬਾਕੀ ਹੁਣ? ਠੀਕ ਆ ਨਾ, ਬਥੇਰੀਆਂ ਜ਼ਬਾਨਾਂ ਬੋਲਦੀਆਂ ਵਾ, ਲੱਗ ਗਿਆ ਨਾ ਇਹਦੇ ਮਗਰ ਆਉਂਦੀ ਦੇ। ਬਸ ਆਹੋ ਗੱਲ ਉਹਦੀ ਮੈਨੂੰ ਚੰਗੀ ਨਹੀਂ ਲੱਗਦੀ, ਮੇਰੇ ਪੁੱਤ ਨੂੰ ਵੀ ਮਗਰ ਲਾ ਲਿਆ ਇਹਨੇ।
ਮੰਮੀ, ਉਹਨੇ ਕੁਝ ਨਹੀਂ ਕੀਤਾ।
ਚੁੱਪ ਕਰ ਜਾ, ਚੁੱਪ ਕਰ ਜਾ, ਤੇਰੇ ਮਾਖਣ ਡਿਆ ਈ ਓ।
ਆ ਤੁਹਾਨੂੰ ਨਾ ਤੁਹਾਡਾ
ਵੇਖ ਲਓ ਪਿੰਦਰ, ਮੈਨੂੰ ਕਿੰਨਾ ਮਾੜਾ ਸਮਝਦੇ ਨੇ।
ਉਤਰਾ ਖਲਾਸੀ ਹੋਣੀ ਆ ਜਿਹੜੀ ਤੇਰੀ ਜ਼ਬਾਨ ਇਹਨੇ ਨਹੀਂ ਤੇਰੀ ਹੁੰਦੀ, ਤੈਨੂੰ ਦੱਸਾਂ ਗੱਲ।
ਮੈਂ ਤੁਹਾਨੂੰ ਕਿਹਾ ਨਾ, ਜਿਹੜਾ ਤੁਸੀਂ ਲਾਲਚ ਕਰਦੇ, ਤੁਹਾਨੂੰ ਇੱਕ ਦਿਨ ਲੈ ਕੇ ਬਹਿ ਜਾਣਾ ਇਹਨੇ। ਉਹ ਗੱਲ ਹੋਈ ਨਾ।
ਬਸ ਮੈਨੂੰ ਛੱਡਣਾ ਨਹੀਂ, ਮੈਨੂੰ ਜਿੰਦੀ ਨਹੀਂ ਛੱਡਣਾ, ਮੈਨੂੰ ਮਾਰ ਦੇਣਾ ਵਾ ਬਸ।
ਉਹ ਤੂੰ ਆਪਣਾ ਬਚਾ ਕਰ ਆਪਣਾ, ਇਹਨੂੰ ਤੂੰ ਕੀ ਮਾਰਨਾ ਵਾ? ਜਿਹਨੂੰ ਰੱਬ ਬਚਾਵੇ ਉਹਨੂੰ ਕੋਈ ਨਹੀਂ ਮਾਰ ਸਕਦਾ। ਬਥੇਰਾ ਜ਼ੋਰ ਲਾ ਲਿਆ ਤੂੰ।
ਕੋਈ ਤੇ ਗੱਲ ਕਰੋ ਮੇਰੇ ਵੱਲ ਦੀ, ਹੁਣ ਤਾਂ ਗੁੰਗੇ ਹੋ ਗਏ ਜੇ।
ਕੀ ਕਰੀਏ, ਕੰਮ ਬੜਾ ਸਵਾਦ ਦਾ ਕੀਤਾ ਨਾ, ਤੇਰੇ ਵੱਲ ਦੀ ਗੱਲ ਕਰੀਏ ਤੇਰੀ।
ਤੁਹਾਡੀ ਕੁੜੀ ਵੀ ਇਸੇ ਟੈਨਸ਼ਨ 'ਚ ਮਰੀ ਆ ਵੀ ਮੇਰਾ ਘਰ ਉੱਜੜ ਗਿਆ। ਉਹਨੂੰ ਵੀ ਉਦੋਂ ਸਮਝ ਲੱਗੀ ਜਦੋਂ ਸਭ ਕੁਝ ਉਹਦਾ ਉੱਜੜ ਗਿਆ, ਫੇਰ ਹੀ ਬੰਦੇ ਨੂੰ ਪਤਾ ਲੱਗਦਾ ਵਾ।
ਭਰਨਾ ਭਰਨਾ ਭਾਜੀ, ਇਹ ਬੁੱਢੀ ਨੂੰ ਅਕਲ ਨਹੀਂ ਆ ਸਕਦੀ ਸਾਰੀ ਜ਼ਿੰਦਗੀ।
ਸਾਰਾ ਕਸੂਰ ਇਹਦਾ ਹੀ ਉਹ।
ਮੇਰੀ ਧੀ ਤੇ ਮਰ ਗਈ ਆ ਨਾ, ਹਨਾ? ਤੁਹਾਡੀਆਂ ਬਦਦੁਆਵਾਂ ਨੇ ਮਾਰੀ ਮੇਰੀ ਧੀ, ਤੇ ਤੁਹਾਡੀ ਧੀ ਵੀ ਨਹੀਂ ਰਹਿਣ ਦੇਣੀ ਮੈਂ। ਜਿੰਨਾ ਚਿਰ ਮੈਂ ਮਾਰਿਆ ਨਾ ਇਹਨੂੰ ਮੈਂ, ਉਨਾ ਚਿਰ ਮੈਂ ਵੀ ਨਹੀਂ ਸੁਖੀ ਵਸਣਾ।
ਉਹ ਬੱਸ ਕਰੋ ਹੁਣ, ਤੁਹਾਡਾ ਦਿਮਾਗ ਖਰਾਬ ਹੋ ਗਿਆ।
ਉਹ ਜਾਣਦੇ ਪਰੇ।
ਲੈ ਵੀ ਪੈ ਗਿਆ ਹੀ ਪੰਗਾ।
ਨਵਦੀਪ ਕਾਤੋਂ ਡਈ ਰੋਣ? ਹੁਣ ਮੈਂ ਤੈਨੂੰ ਕੁਝ ਨਹੀਂ ਹੋਣ ਦਿੰਦਾ।
ਖੇਖਣ ਕਰਦੀ ਆ, ਰੋਣ ਡਈ ਆ।
ਮੈਂ ਤੇਰੇ ਨਾਲ ਆ, ਠੀਕ ਆ? ਏਦਾਂ ਨਾ ਕਰ, ਚੁੱਪ ਹੋ ਜਾ ਤੂੰ।
ਮੇਰੀ ਗੱਲ ਸੁਣ, ਬਾਹਰ ਪੁਲਿਸ ਆ ਗਈ ਆ, ਤਿਆਰੀਆਂ ਕਰ ਹੁਣ ਜਾਂਦੀਆਂ।
ਆ ਵੇਖ ਲੈ ਪੁੱਤ, ਵੇਖ ਲੈ ਕਿੱਡੇ ਚਲਾਕ ਆ ਪਿਓ ਧੀ, ਨਾਲ ਹੀ ਪੁਲਿਸ ਲੈ ਕੇ ਆਏ ਆ। ਵੇ ਤੂੰ ਪੁੱਤ ਵਾ ਮੇਰਾ, ਹੁਣ ਬੋਲਦਾ ਕਿਉਂ ਨਹੀਂ?
ਨਾ ਨਾ ਲਿਆਉਣਾ ਨਹੀਂ।
ਉਹਨੇ ਕੀ ਬੋਲਣਾ ਹੁੰਦਾ, ਕਾਨੂੰਨ ਕਰੂਗਾ ਆਪਣਾ ਕੰਮ।
ਹੈ ਕਿੱਥੇ ਡੈਡੀ?
ਉਹ ਬਾਹਰ ਖਲੋਤੇ ਆ।
ਜੋ ਕੁਝ ਤੁਸੀਂ ਮੇਰੇ ਨਾਲ ਕੀਤਾ ਨਾ, ਤੁਹਾਡੇ ਨਾਲ ਇਦਾਂ ਹੀ ਹੋਣਾ ਸੀ।
ਚਲੋ ਹਾਂ ਵੇਖੀਏ ਭਲਾ।
ਆ ਜਾ, ਆ ਜਾ।
ਸਾਰੀ ਉਮਰ ਜੇਲ੍ਹ 'ਚ ਲੰਘਣੀ, ਸਾਰੀ ਉਮਰ ਜੇਲ੍ਹ 'ਚ।
ਕੋਈ ਨਹੀਂ, ਜੇ ਕਿਤੇ ਜੇਲ੍ਹ ਚੋਂ ਆ ਗਈ ਨਾ, ਤੈਨੂੰ ਨਹੀਂ ਮੈਂ ਰਹਿਣ ਦਿੰਦੀ। ਮੈਂ ਫੇਰ ਕਹਿੰਨੀ ਆ, ਮੈਂ ਤੈਨੂੰ ਨਹੀਂ ਛੱਡਣਾ।
ਉਹ ਜ਼ਬਾਨ ਮੂੰਹ ਚ ਪਾਲਾ, ਬਾਹਰ ਪੁਲਿਸ ਖਲੋਤੀ ਆ।
ਓਏ ਆਏਗੀ ਤੇ ਤਾਂ ਵਾ ਨਾ, ਜੇਲ੍ਹ 'ਚੋਂ ਆਏਗੀ ਤੇ ਤਾਂ ਵਾ ਨਾ, ਪਹਿਲਾਂ ਚੱਲੋ ਤਾਂ ਸਹੀ। ਹਾਂ
ਨਿਕਲ ਬਾਹਰ ਤੇ ਅੰਦਰ ਆਈਏ।
ਆਜੋ ਆਜੋ ਜਨਾਬ, ਆਜੋ।
ਜਨਾਬ।
ਆ ਲਓ ਹੱਥ ਕੜੀ ਇਹਨੂੰ।
ਲਾਓ ਇਹਨੂੰ ਹੱਥ ਕੜੀ।
ਕਿਉਂ ਲਾਉਣੀ ਮੈਨੂੰ ਹੱਥ ਕੜੀ? ਮੈਂ ਕੀ ਕੀਤਾ ਵਾ?
ਆ ਤੈਨੂੰ ਦੱਸੀਏ, ਚੱਲ ਤੈਨੂੰ ਕਿਹੜੀ ਹੱਥ ਕੜੀ ਨਹੀਂ ਲਾਉਣੀ? ਚਬੜ ਚਬੜ ਤੇਰੀ ਜ਼ਬਾਨ ਚੱਲਣ ਡਈ ਆ, ਪਿੱਛੋਂ ਤੂੰ ਕੀ ਕਰਦੀ ਹੈਗੀ ਹੈ?
ਮੈਂ ਨਹੀਂ ਲਾਉਣੀ। ਮੈਂ ਕੀ ਕੀਤਾ ਵਾ? ਮੈਂ ਕੁਛ ਕੀਤਾ ਹੀ ਨਹੀਂਗਾ, ਤੁਸੀਂ ਜਾਣ ਬੁੱਝ ਕੇ ਲਾਉਂਦੇ ਜੇ।
ਕੀਤਾ ਉੱਥੇ ਜਾ ਕੇ ਪਤਾ ਲੱਗੂ ਤੈਨੂੰ ਕੀ ਕੀਤਾ ਕੀ ਨਹੀਂ ਕੀਤਾ। ਚੱਲ ਤੂੰ
ਕੋਈ ਗੱਲ ਨਹੀਂ, ਤੁਸੀਂ ਇਹ ਕੰਮ ਕੀਤਾ ਵਾ ਨਾ, ਛੱਡਣਾ ਮੈਂ ਤੁਹਾਡੀ ਧੀ ਨੂੰ ਹੈ ਨਹੀਂ ਅਜੇ ਵੀ।
ਆ ਚੱਲ ਚੱਲ ਚੱਲ।
ਆ ਵੇਖ ਲਓ ਜਨਾਬ, ਤੁਹਾਡੇ ਸਾਹਮਣੇ ਕੀ ਕਰਨ ਡਈ ਜੇ।
ਤੇ ਤੂੰ ਤੇ ਮੇਰਾ ਪੁੱਤ ਵਾ ਨਾ, ਤੂੰ ਤੇ ਵੇਖ, ਮੈਂ ਤੇਰੀ ਮਾਂ ਵਾ।
ਮੰਮੀ ਤੁਸੀਂ ਕੰਮ ਹੀ ਇਹੋ ਜਿਹਾ ਕੀਤਾ ਵਾ।
ਜਾਓ ਤਾਂ ਸਹੀ ਮੈਨੂੰ ਹੁਣ, ਤੁਸੀਂ ਵੇਖੀ ਜਾਂਦੇ ਜੇ।
ਆਜੋ ਆਜੋ ਉੱਥੇ ਆਓ, ਦੱਸਾਂ ਤੈਨੂੰ।
ਚਲੋ ਚਲੋ, ਫੜੋ ਇਹਨੂੰ ਨਾਲ।
ਲੋਕਾਂ ਦੀਆਂ ਧੀਆਂ ਦੇ ਕਤਲ ਕਰਕੇ ਤੇ ਅੰਦਰ ਵੜੀ ਰਹਿੰਦੀ। ਚੱਲ ਤੈਨੂੰ ਦੱਸਾਂ ਉੱਥੇ ਥਾਣੇ 'ਚ।
ਇਹਨਾਂ ਦਾ ਕੋਈ ਕਸੂਰ ਨਹੀਂਗਾ, ਦੋਵੇਂ ਨਹੀਂ ਘਰ ਜਿੱਦਣ ਇਹ ਕੰਮ ਹੋਇਆ ਵਾ।
ਚਲੋ ਠੀਕ ਹੈ, ਚਲੋ ਠੀਕ ਹੈ, ਚਲੋ ਬਹੁਤ ਮੈਡਮ ਚੱਲੀਏ।
ਕੁੜੀ ਨੇ ਸਾਰੀ ਗੱਲ ਦੱਸਤੀ ਹੈ, ਠੀਕ ਹੈ ਕਿ ਨਹੀਂ? ਇਹਨਾਂ ਨੂੰ ਖੜੋ, ਫਿਰ ਵੀ ਸਾਡੀ ਜਿੱਥੇ ਤੁਹਾਨੂੰ ਲੋੜ ਹੋਊ ਸਾਨੂੰ ਦੱਸ ਦਿਓ, ਅਸੀਂ ਆ ਜਾਂਗੇ।
ਰੋਣਾ ਨਹੀਂ ਹੁਣ ਕੁਛ ਹੋਣਾ। ਜਿਹੜੇ ਪਾਪ ਕੀਤੇ ਆ ਨਾ, ਉਹ ਨਹੀਂ ਹੁਣ ਧੁੱਪ ਜਾਣੇ। ਕਿਸੇ ਦੀ ਧੀ ਨਾਲ ਮਾੜਾ ਕਰਕੇ ਆਪਣੇ ਨਾਲ ਫਿਰ ਇਦਾਂ ਹੀ ਹੋਣਾ ਸੀ। ਹੁਣ ਚੱਲੀ ਆ ਨਾ ਜੇਲ੍ਹ 'ਚ, ਜੇਲ੍ਹ ਦੀਆਂ ਪੱਕੀਆਂ ਖਾਣੀਆਂ ਪਈਆਂ ਤੇ ਲੱਗ ਪਤਾ ਜਾਊਗਾ ਹੈ। ਨਾਲੇ ਦੂਜੀ ਗੱਲ, ਲੱਗਣ ਤੇ ਤੂੰ ਮੈਨੂੰ ਚੰਗੇ ਘਰ ਦੀ ਡਈ ਆ, ਤੇ ਇਹ ਕੰਮ ਕਾਹਤੋਂ ਕੀਤਾ?
ਮੈਡਮ ਜੀ, ਮੈਂ ਚੰਗੇ ਘਰ ਦੀ ਆ। ਇਹ ਤੇ ਨਾ ਮੈਨੂੰ ਰਿਸ਼ਤੇਦਾਰ ਮਾੜੇ ਪੈ ਗਏ ਅੰਤਰੇ, ਸਾਰੇ ਜਿੰਦੇ ਜਾਗਦੇ ਮਰ ਜਾਣੇ ਨੇ ਖੱਤਿਆਂ ਨੇ ਮੈਨੂੰ ਜੇਲ੍ਹ ਚ ਕਤਾ ਕਤਾ ਵਾ।
ਚੰਗੇ ਘਰ ਦੀ ਹੁੰਦੀ ਧੱਕਤਾ ਉਹ ਬੀਬਾ, ਤੂੰ ਹੀ ਚੰਗੀ ਰਹਿ ਗਈ, ਬਾਕੀ ਮਾੜੇ ਹੋ ਗਏ ਸਾਰੇ ਹਨਾ। ਹੁਣ ਲੱਗ ਜੂ ਪਤਾ, ਚੱਲ ਤੂੰ ਹੁਣ ਜੇਲੇ।
ਮੈਡਮ, ਇਹਦੇ ਨਾਲ ਜ਼ਿਆਦਾ ਗੱਲਾਂ ਨਾ ਕਰੋ, ਇਹ ਬਹੁਤ ਤੇਜ਼ ਜਨਾਨੀ ਹੈ।
ਆਹੋ, ਲੱਗਣ ਤੇ ਵੈਸੇ ਡਈ ਆ ਮੈਨੂੰ ਤੇਜ਼। ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਇਹੋ ਜਿਹੀਆਂ ਤੇਜ਼ ਬੜੀਆਂ ਵੇਖੀਆਂ। ਉੱਥੇ ਜਾ ਲੈਣ ਤੋਂ ਜੇਲੇ ਨੂੰ ਵੇਖ ਸਿੱਧੀ ਨਾ ਕੀਤਾ ਤੇ ਮੇਰਾ ਨਾਂ ਵੀ ਹਟਾ ਦਿਓ। ਇਹਨੂੰ ਭਲੇ ਮਾਨਸ ਦੇ ਕੋਈ ਜ਼ਮਾਨਾ ਹੀ ਨਹੀਂ ਹੈਗਾ ਹੈ। ਡਈ ਹੁਣ ਅਥਰੂ ਊਂਝਣ। ਹਾਂ, ਹੁਣ ਰੋਣਾ ਧੋਣਾ ਨਾ ਇਹ ਬੰਦ ਕਰ, ਬੜੇ ਪਖੰਡ ਵੇਖੇ ਇਦਾਂ ਦੇ ਮੈਂ। ਲੱਗੀ ਆ ਤੂੰ ਸੋਸ਼ੇ ਕਰਨ। ਚੱਲ ਆ ਤੂੰ ਉੱਥੇ ਇੱਕ ਵਾਰੀ, ਆਪੇ ਰੋਣਾ ਧੋਣਾ ਬੰਦ ਹੋ ਜਾਣਾ ਤੇਰਾ, ਵੇਖੀ।
ਆ ਪੁੱਤ, ਅਸੀਂ ਜਿਹੜਾ ਕੰਮ ਕਰਨਾ ਹੈ ਕਰ ਲਿਆ, ਚੱਲੀਏ ਆਪਣੇ ਘਰ।
ਨਹੀਂ ਡੈਡੀ, ਇਹਦਾ ਘਰ ਇਹੋ ਹੀ ਹੈ।
ਉਹ ਮੇਰੀ ਗੱਲ ਸੁਣ, ਇਹਦਾ ਇਹ ਘਰ ਹੁੰਦਾ ਤੇ ਇਹ ਹਾਲਤ ਹੁੰਦੀ ਹੈ? ਮੈਂ ਨੀ ਕੁੜੀ ਇੱਥੇ ਰਹਿਣ ਦੇਣੀ।
ਭਾਜੀ ਜੋ ਹੋ ਗਿਆ ਨਾ ਉੱਤੇ ਪਾਓ ਮਿੱਟੀ ਤੇ ਕੋਈ ਗੱਲ ਨਹੀਂ।
ਮੇਰੀ ਗੱਲ ਸੁਣੋ, ਮਿੱਟੀ ਮੱਟੀ ਕੋਈ ਨਹੀਂ ਪੈਣੀ। ਮੈਂ ਹੁਣ ਤੈਨੂੰ ਜਾਣਾ ਲੈ ਕੇ ਕੁੜੀ ਆਪਣੀ ਨੂੰ, ਉੱਥੇ ਆਇਓ, ਫਿਰ ਵੇਖਾਂਗੇ ਕੀ ਕਰਨਾ ਵਾ। ਛੱਡ ਦੇ ਬਾਂਹ ਇਹਦੀ।